ਪੰਜਾਬ ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਵਾਰਡ ਨੰਬਰ 34 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੋਟਾਂ ਜਿਹੜੀਆਂ ਉਹ ਹੋ ਰਹੀਆਂ ਨੇ। ਬੜੀ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੇ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਇੱਥੇ ਖੜੇ ਨੇ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਗਸ਼ਤ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀ ਪੰਜਾਬ ਪੁਲਿਸ ਪਹਿਲਾਂ ਤੋਂ ਹੀ ਮੁਸ਼ਤੈਦ ਹੈ। ਸੋ ਇੱਥੇ ਜਿਹੜੇ ਡਿਊਟੀ ਤੇ ਅਫਸਰ ਨੇ ਉਹ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਬੜੀ ਹੀ ਸ਼ਾਂਤੀ ਦੇ ਤਰੀਕੇ ਨਾਲ ਇੱਥੇ ਵਾਰਡ ਨੰਬਰ 34 ਦੇ ਵਿੱਚ VOTING ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਇਸ ਵਾਰਡ ਤੋਂ ਤਿੰਨ ਉਮੀਦਵਾਰ ਜਿਹੜੇ ਹੈ ਪ੍ਰਤਿਆਸ਼ੀ ਨੇ, ਤਿੰਨ ਉਮੀਦਵਾਰ, ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਤੋਂ ਤਜਿੰਦਰ ਮਹਿਤਾ ਜਿਹੜੇ ਹੈਗੇ ਆ ਉਹ ਉਮੀਦਵਾਰ ਨੇ, ਉੱਥੇ ਹੀ ਭਾਜਪਾ ਤੋਂ ਸੁਸ਼ੀਲ ਨਈਅਰ ਉਮੀਦਵਾਰ ਨੇ, ਉੱਥੇ ਹੀ ਅਕਾਲੀ ਦਲ ਤੋਂ ਕੁਰੈਸ਼ੀ ਜਿਹੜੇ ਹੈ ਉਹ ਜ਼ਹੀਰ ਕੁਰੈਸ਼ੀ ਉਹ ਉਮੀਦਵਾਰ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਪੋਲਿੰਗ ਬੂਥ ਦੀ, ਜਿੱਥੇ ਕਿ ਸ਼ਾਂਤਮਈ ਤਰੀਕੇ ਦੇ ਨਾਲ VOTING ਹੋ ਰਹੀ ਹੈ। ਲੋਕ ਇੱਥੇ ਪਹੁੰਚ ਰਹੇ ਆ, ਆਪਣੇ ਹੱਕ ਦਾ ਇਸਤੇਮਾਲ ਕਰ ਰਹੇ ਹੈ। ਲੋਕਤੰਤਰ ਦਾ ਸ਼ਿੰਗਾਰ ਹੈ ਜਿਹੜਾ ਵੋਟ ਕਰਨਾ। ਸੋ ਤੁਸੀਂ ਦੇਖੋ ਇੱਥੇ ਮੁਸ਼ਤੈਦੀ ਪੂਰੀ ਹੈ ਪੰਜਾਬ ਪੁਲਿਸ ਵੱਲੋਂ। ਮੋਬਾਈਲ ਜਿਹੜਾ ਹੈ ਕਿਸੇ ਨੂੰ ਅਲਾਉਡ ਨਹੀਂ ਕੀਤਾ ਜਾ ਰਿਹਾ, ਕਿਸੇ ਵਿਅਕਤੀ ਨੂੰ ਇੱਥੇ ਨੇੜੇ ਤੇੜੇ ਖੜ੍ਹਨ ਨਹੀਂ ਦਿੱਤਾ ਜਾ ਰਿਹਾ। ਸੋ ਇਹ ਡਿਊਟੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸੀਏ ਕਿ ਵਾਰਡ ਹੈ, ਇਸ ਦੇ ਆਲੇ ਦੁਆਲੇ ਵੀ ਇੱਕ ਵਾਰ ਨਿਗਾਹ ਮਾਰ ਦਈਏ ਕਿ ਲੋਕ ਜਿਹੜੇ ਹੈ ਤੁਸੀਂ ਦੇਖ ਸਕਦੇ ਹੋ ਵੋਟਰ ਜਿਹੜੇ ਹੈ ਇੱਥੇ ਇਕੱਠੇ ਹੋਏ ਆ। ਸੋ ਜਿਸ ਤਰ੍ਹਾਂ ਕਿ ਗੱਲ ਕੀਤੀ ਗਈ ਸੀ ਕਿ ਪੁਲਿਸ ਵੱਲੋਂ ਬੁਰੀ ਸਖਤਾਈ ਜਿਹੜੀ ਹੈ ਉਹ ਰੱਖੀ ਜਾਏਗੀ। ਤਸਵੀਰ ਤੁਸੀਂ ਦੇਖ ਸਕਦੇ ਹੋ, ਹਾਈ ਕੋਰਟ ਦੇ ਵਿੱਚ ਕੱਲ ਇਸ ਮਾਮਲੇ ਦੇ ਉੱਤੇ ਕਾਫੀ ਬਹਿਸ ਜਿਹੜੀ ਹੈ ਉਹ ਚੱਲੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ 12 ਤਰੀਕ ਨੂੰ ਹੋਏ ਵਿਵਾਦ ਤੋਂ ਬਾਅਦ 12 ਤਰੀਕ ਨੂੰ ਜਦੋਂ ਮਾਮਲਾ ਵਧਿਆ ਸੀ, ਉਦੋਂ ਇਲਜ਼ਾਮ ਲੱਗੇ ਸੀ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਇਲਜ਼ਾਮ ਲਗਾਏ ਕਿ ਜਿਹੜੀਆਂ ਸਾਡੀਆਂ ਨੋਮੀਨੇਸ਼ਨ ਫਾਈਲਜ਼ ਨੇ ਉਹ ਪਾੜੀਆਂ ਗਈਆਂ ਨੇ। ਸੋ ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਕਾਫੀ ਉਮੀਦਵਾਰ ਜਿਹੜੇ ਨਿਰਵਿਘਨ ਜਿੱਤ ਚੁੱਕੇ ਸੀ, ਪਰ ਕੋਰਟ ਨੇ 7 ਵਾਰਡਾਂ ਦੇ ਜਿੱਤੇ ਹੋਏ ਉਮੀਦਵਾਰਾਂ ਤੇ ਰੋਕ ਲਗਾ ਦਿੱਤੀ ਆ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਉੱਤੇ ਮੁੜ ਵਿਚਾਰ ਕੀਤਾ ਜਾਏਗਾ। ਫਿਲਹਾਲ ਅੱਜ 34 ਨੰਬਰ ਵਾਰਡ ਦੇ ਵਿੱਚ ਤਿੰਨ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਵੋਟਰ ਕਰ ਰਹੇ ਨੇ। ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਹ ਤਸਵੀਰ ਤੁਸੀਂ ਦੇਖੋ ਕਿ ਜਿਹੜੇ ਵੋਟਰ ਨੇ ਆਪਣੀ ਵੋਟ ਦਾ ਭੁਗਤਾਨ, ਤੁਸੀਂ ਵੋਟ ਕਰਿਆ ਜੀ ਆਪਣੀ? ਸੋ ਪਹਿਲੀ ਵਾਰੀ ਜਿਸ ਤਰ੍ਹਾਂ ਕਿ ਸਟਾਰਟਿੰਗ ਹੋਈ ਹੈ, ਸਵੇਰੇ ਸਵੇਰੇ ਵੋਟ ਕਰ ਰਹੇ ਹੋ, ਕਿਸ ਤਰ੍ਹਾਂ ਵੀ ਸਵੇਰੇ ਸਵੇਰੇ ਕੰਮ ਮੁਕੰਮਲ ਹੋ ਜਾਣਾ?
ਠੀਕ ਰਿਹਾ, ਬਹੁਤ ਵਧੀਆ ਜੀ, ਬਹੁਤ ਵਧੀਆ ਤਰੀਕੇ ਨਾਲ।
ਠੀਕ ਮਾਹੌਲ ਹੈ ਜੀ?
ਹਾਂਜੀ ਹਾਂ, ਬਿਲਕੁਲ ਮਾਹੌਲ ਵਧੀਆ ਜੀ।
ਅੰਦਰ ਵੀ ਇੰਤਜ਼ਾਮ ਠੀਕ ਹੈ?
ਹਾਂਜੀ, ਬਹੁਤ ਵਧੀਆ ਇੰਤਜ਼ਾਮ ਕਰੇ ਪਏ ਆ ਜੀ,
ਹਾਂਜੀ ਹਾਂ, ਸਭ ਵਧੀਆ ਕੀਤਾ ਜੀ,
ਹਾਂਜੀ
ਬਹੁਤ ਵਧੀਆ ਇੰਤਜ਼ਾਮ ਕਰੇ ਪਏ ਆ ਜੀ।
ਕੋਈ ਦਿੱਕਤ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ ਜੀ।
ਸਾਰੇ ਆਰਾਮ ਤੇ ਸਾਰਾ ਕੰਮ ਹੋ ਰਿਹਾ, ਵੋਟ ਵਗੈਰਾ ਆਰਾਮ ਤੇ ਪੈ ਰਹੀ ਹੈ, ਲਾਈਨਾਂ ਵਾ, ਮਤਲਬ ਪ੍ਰਸ਼ਾਸਨ ਪੂਰਾ ਧਿਆਨ ਰੱਖ ਰਿਹਾ ਹੈ।
ਜੀ, ਹਾਂ ਜੀ ਬਿਲਕੁਲ, ਪ੍ਰਸ਼ਾਸਨ ਕਹਿੰਦੇ ਪੂਰਾ ਧਿਆਨ ਰੱਖ ਰਿਹਾ। ਤਸਵੀਰ ਦੇਖੋ ਕਿ ਪੁਲਿਸ ਵੱਲੋਂ ਪੂਰੀ ਮੁਸ਼ਤੈਦੀ ਇੱਥੇ ਵਰਤੀ ਜਾ ਰਹੀ ਹੈ। ਹਜੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ ਸਵੇਰੇ 7 ਵਜੇ ਤੋਂ ਹੀ ਇਸ ਬੂਥ ਦੇ ਉੱਤੇ ਰੌਣਕ ਲੱਗ ਗਈ ਸੀ, ਕਿਉਂਕਿ ਸਵੇਰੇ ਤੋਂ ਹੀ ਲੋਕ ਆਣੇ ਸ਼ੁਰੂ ਹੋ ਗਏ ਸੀ। ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚਣ ਲੱਗ ਗਏ ਸੀ। ਚਾਹੇ ਅੱਜ ਠੰਡ ਵੀ ਸੀ, ਧੁੰਦ ਵੀ ਸੀ, ਪਰ ਵੋਟਰ ਜਾਗਰੂਕ ਨਜ਼ਰ ਆਇਆ, ਉਸਨੇ ਸਿੱਧੇ ਤੌਰ ਤੇ ਆ ਕੇ ਜਿਹੜੀ ਹੈ VOTING ਕਰਨੀ ਸ਼ੁਰੂ ਕਰ ਦਿੱਤੀ। ਸੋ ਇਹ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਵੋਟਾਂ ਜਿਹੜੀਆਂ 34 ਨੰਬਰ ਵਾਰਡ ਦੇ ਵਿੱਚ ਪੈ ਰਹੀਆਂ ਤੇ ਇੱਥੇ ਆਲੇ ਦੁਆਲੇ ਨਹੀਂ ਖੜਨ ਦਿੱਤਾ ਜਾਏਗਾ, ਕਿਉਂਕਿ 100 ਮੀਟਰ ਦੇ ਦਾਇਰੇ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਨਹੀਂ ਖੜਨ ਦਿੱਤਾ ਜਾ ਰਿਹਾ। ਉਸ ਕਰਕੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਇੱਥੋਂ ਭੇਜਿਆ ਜਾ ਰਿਹਾ, ਪਰ VOTING ਜਿਹੜੀ ਹੈ ਬੜੇ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਹੋ ਰਹੀ ਹੈ। ਦੋਨੋਂ ਕੈਂਡੀਡੇਟ ਜਿਹੜੇ ਇਸ ਵਕਤ ਮੌਕੇ ਤੇ ਮੌਜੂਦ ਨੇ, ਤਜਿੰਦਰ ਮਹਿਤਾ ਆਮ ਆਦਮੀ ਪਾਰਟੀ ਤੋਂ ਤੇ ਸੁਸ਼ੀਲ ਨਈਅਰ ਭਾਜਪਾ ਤੋਂ, ਉਹ ਇੱਥੇ ਮੌਕੇ ਤੇ ਮੌਜੂਦ ਨੇ। ਤੇ ਮੋਬਾਈਲ ਫੋਨ ਦੀ ਜਿਹੜੀ ਦਿੱਕਤ ਹੈ ਕਿ ਮੋਬਾਈਲ ਫੋਨ ਬਾਹਰ ਫੜਾਣੇ ਪੈ ਰਹੇ ਹੈ, ਅੰਦਰ ਮੋਬਾਈਲ ਫੋਨ ਅਲਾਊਡ ਨਹੀਂ ਹੈ। ਇਸ ਕਰਕੇ ਲੋਕਾਂ ਨੂੰ ਬੇਨਤੀ ਕਰਾਂਗੇ, ਘਰੋਂ ਜਦੋਂ ਤੁਸੀਂ ਵੋਟ ਕਰਨ ਲਈ ਆ ਰਹੇ ਹੋ ਤਾਂ ਆਪਣਾ ਮੋਬਾਈਲ ਫੋਨ ਨਾਲ ਨਾ ਲੈ ਕੇ ਆਓ, ਕਿਉਂਕਿ ਇੱਥੇ ਅੰਦਰ ਨਹੀਂ ਲਿਜਾਣ ਦਿੱਤਾ ਜਾਏਗਾ, ਜਾਂ ਫਿਰ ਆਪਣਾ ਕੋਈ ਸਾਥੀ ਨਾਲ ਲੈ ਕੇ ਆਓ ਜਿਹੜਾ ਸਾਥੀ ਤੁਹਾਡਾ ਮੋਬਾਈਲ ਫੜ ਕੇ ਖੜ੍ਹ ਜਾਵੇ। ਇਹ ਤਸਵੀਰ ਹੈ, ਲੋਕਾਂ ਦੇ ਵਿੱਚ ਉਤਸ਼ਾਹ ਦੀ ਤਸਵੀਰ ਹੈ, VOTING ਦੀ ਤਸਵੀਰ ਹੈ, ਲੋਕਤੰਤਰ ਦੇ ਸੁਚੱਜੇ ਢਾਂਚੇ ਦੀ ਤਸਵੀਰ ਹੈ, ਕਿਉਂਕਿ ਲੋਕਤੰਤਰ ਦਾ ਮੇਨ ਢਾਂਚਾ ਇਹੀ ਹੈ। ਛੋਟੀਆਂ ਵੋਟਾਂ ਕਹਿ ਲਈਏ, ਜਿਵੇਂ ਮਹੱਲੇ ਦੀਆਂ ਵੋਟਾਂ, ਵਾਰਡ ਦੀਆਂ ਵੋਟਾਂ, ਇਹਨਾਂ ਨੇ ਹੀ ਅੱਗੇ ਜਿਹੜੇ ਵਿਕਾਸ ਕਾਰਜਾਂ ਦੇ ਲਈ ਕੰਮ ਕਰਨੇ ਹੁੰਦੇ ਆ। ਸੋ ਇਹ ਤਸਵੀਰਾਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਹੈ, ਝੰਡੇ ਸਾਈਕਲਾਂ ਦੇ ਉੱਤੇ ਲਾ ਕੇ ਘੁੰਮ ਰਹੇ ਆ। ਸੋ ਵੱਖ-ਵੱਖ ਬੂਥਾਂ ਦੇ ਉੱਤੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਅਲੱਗ-ਅਲੱਗ ਬੂਥਾਂ ਦੇ ਉੱਤੇ ਬਣਿਆ ਹੋਇਆ। ਪੁਲਿਸ ਵੱਲੋਂ ਹੁਣ ਗਸ਼ਤ ਕੀਤੀ ਜਾ ਰਹੀ ਹੈ, ਜਿਹੜੇ ਪੁਲਿਸ ਦੇ ਆਫੀਸਰਸ ਨੇ ਉਹ ਅੰਦਰ ਗਏ ਹੈ। ਇਸ ਤੋਂ ਇਲਾਵਾ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਸੁਸ਼ੀਲ ਨਈਅਰ, ਉਹਨਾਂ ਨੂੰ ਕੇਂਦਰ ਵੱਲੋਂ ਤਿੰਨ ਤਿੰਨ ਜਿਹੜੇ ਹੈ CRPF ਦੇ ਜਵਾਨ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਕੀਤੇ ਗਏ ਆ। ਸੋ ਤਸਵੀਰ ਹੁਣ ਲੰਚ ਬ੍ਰੇਕਫਾਸਟ ਦਾ ਟਾਈਮ ਹੋਇਆ, ਸੋ ਬ੍ਰੇਕਫਾਸਟ ਅੰਦਰ ਜਿਹੜੇ ਏਜੰਟ ਬੈਠੇ ਆ, ਪੋਲਿੰਗ ਏਜੰਟ ਬੈਠੇ ਆ, ਉਹਨਾਂ ਲਈ ਭੇਜੇ ਜਾ ਰਹੇ ਆ। ਸੋ ਉਮੀਦਵਾਰ ਵੀ ਇੱਥੇ ਆਪਣੇ ਆਪਣੇ ਵੋਟਰ ਨੂੰ ਉਤਸ਼ਾਹਿਤ ਕਰਨ ਵਾਸਤੇ ਜਾਂ ਆਪਣੇ ਬਾਰੇ ਦੱਸਣ ਵਾਸਤੇ ਪਹੁੰਚੇ ਹੋਏ ਨੇ। Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਵਾਰਡ ਨੰਬਰ 34 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੋਟਾਂ ਜਿਹੜੀਆਂ ਉਹ ਹੋ ਰਹੀਆਂ ਨੇ। ਬੜੀ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੇ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਇੱਥੇ ਖੜੇ ਨੇ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਗਸ਼ਤ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀ ਪੰਜਾਬ ਪੁਲਿਸ ਪਹਿਲਾਂ ਤੋਂ ਹੀ ਮੁਸ਼ਤੈਦ ਹੈ। ਸੋ ਇੱਥੇ ਜਿਹੜੇ ਡਿਊਟੀ ਤੇ ਅਫਸਰ ਨੇ ਉਹ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਬੜੀ ਹੀ ਸ਼ਾਂਤੀ ਦੇ ਤਰੀਕੇ ਨਾਲ ਇੱਥੇ ਵਾਰਡ ਨੰਬਰ 34 ਦੇ ਵਿੱਚ VOTING ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਇਸ ਵਾਰਡ ਤੋਂ ਤਿੰਨ ਉਮੀਦਵਾਰ ਜਿਹੜੇ ਹੈ ਪ੍ਰਤਿਆਸ਼ੀ ਨੇ, ਤਿੰਨ ਉਮੀਦਵਾਰ, ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਤੋਂ ਤਜਿੰਦਰ ਮਹਿਤਾ ਜਿਹੜੇ ਹੈਗੇ ਆ ਉਹ ਉਮੀਦਵਾਰ ਨੇ, ਉੱਥੇ ਹੀ ਭਾਜਪਾ ਤੋਂ ਸੁਸ਼ੀਲ ਨਈਅਰ ਉਮੀਦਵਾਰ ਨੇ, ਉੱਥੇ ਹੀ ਅਕਾਲੀ ਦਲ ਤੋਂ ਕੁਰੈਸ਼ੀ ਜਿਹੜੇ ਹੈ ਉਹ ਜ਼ਹੀਰ ਕੁਰੈਸ਼ੀ ਉਹ ਉਮੀਦਵਾਰ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਪੋਲਿੰਗ ਬੂਥ ਦੀ, ਜਿੱਥੇ ਕਿ ਸ਼ਾਂਤਮਈ ਤਰੀਕੇ ਦੇ ਨਾਲ VOTING ਹੋ ਰਹੀ ਹੈ। ਲੋਕ ਇੱਥੇ ਪਹੁੰਚ ਰਹੇ ਆ, ਆਪਣੇ ਹੱਕ ਦਾ ਇਸਤੇਮਾਲ ਕਰ ਰਹੇ ਆ। ਲੋਕਤੰਤਰ ਦਾ ਸ਼ਿੰਗਾਰ ਹੈ ਜਿਹੜਾ ਵੋਟ ਕਰਨਾ। ਸੋ ਤੁਸੀਂ ਦੇਖੋ ਇੱਥੇ ਮੁਸ਼ਤੈਦੀ ਪੂਰੀ ਹੈ ਪੰਜਾਬ ਪੁਲਿਸ ਵੱਲੋਂ। ਮੋਬਾਈਲ ਜਿਹੜਾ ਹੈ ਕਿਸੇ ਨੂੰ ਅਲਾਊਡ ਨਹੀਂ ਕੀਤਾ ਜਾ ਰਿਹਾ, ਕਿਸੇ ਵਿਅਕਤੀ ਨੂੰ ਇੱਥੇ ਨੇੜੇ ਤੇੜੇ ਖੜ੍ਹਨ ਨਹੀਂ ਦਿੱਤਾ ਜਾ ਰਿਹਾ। ਸੋ ਇਹ ਡਿਊਟੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸੀਏ ਕਿ ਵਾਰਡ ਹੈ, ਇਸ ਦੇ ਆਲੇ ਦੁਆਲੇ ਵੀ ਇੱਕ ਵਾਰ ਨਿਗਾਹ ਮਾਰ ਦਈਏ ਕਿ ਲੋਕ ਜਿਹੜੇ ਹੈ, ਤੁਸੀਂ ਦੇਖ ਸਕਦੇ ਹੋ ਵੋਟਰ ਜਿਹੜੇ ਹੈ ਇੱਥੇ ਇਕੱਠੇ ਹੋਏ ਆ। ਸੋ ਜਿਸ ਤਰ੍ਹਾਂ ਕਿ ਗੱਲ ਕੀਤੀ ਗਈ ਸੀ ਕਿ ਪੁਲਿਸ ਵੱਲੋਂ ਬੜੀ ਸਖਤਾਈ ਜਿਹੜੀ ਹੈ ਉਹ ਰੱਖੀ ਜਾਏਗੀ। ਤਸਵੀਰ ਤੁਸੀਂ ਦੇਖ ਸਕਦੇ ਹੋ, ਹਾਈ ਕੋਰਟ ਦੇ ਵਿੱਚ ਕੱਲ ਇਸ ਮਾਮਲੇ ਦੇ ਉੱਤੇ ਕਾਫੀ ਬਹਿਸ ਜਿਹੜੀ ਹੈ ਉਹ ਚੱਲੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ 12 ਤਰੀਕ ਨੂੰ ਹੋਏ ਵਿਵਾਦ ਤੋਂ ਬਾਅਦ 12 ਤਰੀਕ ਨੂੰ ਜਦੋਂ ਮਾਮਲਾ ਵਧਿਆ ਸੀ, ਉਦੋਂ ਇਲਜ਼ਾਮ ਲੱਗੇ ਸੀ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਇਲਜ਼ਾਮ ਲਗਾਏ ਕਿ ਜਿਹੜੀਆਂ ਸਾਡੀਆਂ ਨੋਮੀਨੇਸ਼ਨ ਫਾਈਲਜ਼ ਨੇ ਉਹ ਪਾੜੀਆਂ ਗਈਆਂ ਨੇ। ਸੋ ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਕਾਫੀ ਉਮੀਦਵਾਰ ਜਿਹੜੇ ਨਿਰਵਿਘਨ ਜਿੱਤ ਚੁੱਕੇ ਸੀ, ਪਰ ਕੋਰਟ ਨੇ 7 ਵਾਰਡਾਂ ਦੇ ਜਿੱਤੇ ਹੋਏ ਉਮੀਦਵਾਰਾਂ ਤੇ ਰੋਕ ਲਗਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਉੱਤੇ ਮੁੜ ਵਿਚਾਰ ਕੀਤਾ ਜਾਏਗਾ। ਫਿਲਹਾਲ ਅੱਜ 34 ਨੰਬਰ ਵਾਰਡ ਦੇ ਵਿੱਚ 3 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਵੋਟਰ ਕਰ ਰਹੇ ਨੇ। ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਹ ਤਸਵੀਰ ਤੁਸੀਂ ਦੇਖੋ ਕਿ ਜਿਹੜੇ ਵੋਟਰ ਨੇ ਆਪਣੀ ਵੋਟ ਦਾ ਭੁਗਤਾਨ, ਤੁਸੀਂ ਵੋਟ ਕਰਿਆ ਜੀ ਆਪਣੀ? ਸੋ ਪਹਿਲੀ ਵਾਰੀ ਜਿਸ ਤਰ੍ਹਾਂ ਕਿ ਸਟਾਰਟਿੰਗ ਹੋਈ ਹੈ, ਸਵੇਰੇ ਸਵੇਰੇ ਵੋਟ ਕਰ ਰਹੇ ਹੋ, ਕਿਸ ਤਰ੍ਹਾਂ ਵੀ ਸਵੇਰੇ ਸਵੇਰੇ ਕੰਮ ਮੁਕੰਮਲ ਹੋ ਜਾਣਾ?
ਠੀਕ ਰਿਹਾ, ਬਹੁਤ ਵਧੀਆ ਜੀ, ਬਹੁਤ ਵਧੀਆ ਤਰੀਕੇ ਨਾਲ।
ਠੀਕ ਮਾਹੌਲ ਹੈ ਜੀ?
ਹਾਂਜੀ ਹਾਂ, ਬਿਲਕੁਲ ਮਾਹੌਲ ਵਧੀਆ ਜੀ।
ਅੰਦਰ ਵੀ ਇੰਤਜ਼ਾਮ ਠੀਕ ਹੈ?
ਹਾਂਜੀ, ਬਹੁਤ ਵਧੀਆ ਇੰਤਜ਼ਾਮ ਕਰੇ ਪਏ ਆ ਜੀ,
ਹਾਂਜੀ ਹਾਂ, ਸਭ ਵਧੀਆ ਚੱਲ ਰਹੀ ਹੈ,
ਹਾਂਜੀ
ਬਹੁਤ ਵਧੀਆ ਇੰਤਜ਼ਾਮ ਕਰੇ ਪਏ ਆ ਜੀ ਸਾਰੇ।
ਕੋਈ ਦਿੱਕਤ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ।
ਆਰਾਮ ਤੇ ਸਾਰਾ ਕੰਮ ਹੋ ਰਿਹਾ, ਵੋਟ ਵਗੈਰਾ ਆਰਾਮ ਤੇ ਪੈ ਰਹੀ ਹੈ, ਲਾਈਨਾਂ ਵਾ, ਮਤਲਬ ਪ੍ਰਸ਼ਾਸਨ ਪੂਰਾ ਧਿਆਨ ਰੱਖ ਰਿਹਾ।
ਜੀ, ਹਾਂ ਜੀ ਬਿਲਕੁਲ, ਪ੍ਰਸ਼ਾਸਨ ਕਹਿੰਦੇ ਪੂਰਾ ਧਿਆਨ ਰੱਖ ਰਿਹਾ। ਤਸਵੀਰ ਦੇਖੋ ਕਿ ਪੁਲਿਸ ਵੱਲੋਂ ਪੂਰੀ ਮੁਸਤੈਦੀ ਇੱਥੇ ਵਰਤੀ ਜਾ ਰਹੀ ਹੈ। ਹਜੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ ਸਵੇਰੇ 7 ਵਜੇ ਤੋਂ ਹੀ ਇਸ ਬੂਥ ਦੇ ਉੱਤੇ ਰੌਣਕ ਲੱਗ ਗਈ ਸੀ, ਕਿਉਂਕਿ ਸਵੇਰੇ ਤੋਂ ਹੀ ਲੋਕ ਆਣੇ ਸ਼ੁਰੂ ਹੋ ਗਏ ਸੀ। ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚਣ ਲੱਗ ਗਏ ਸੀ। ਚਾਹੇ ਅੱਜ ਠੰਡ ਵੀ ਸੀ, ਧੁੰਦ ਵੀ ਸੀ, ਪਰ ਵੋਟਰ ਜਾਗਰੂਕ ਨਜ਼ਰ ਆਇਆ, ਉਸਨੇ ਸਿੱਧੇ ਤੌਰ ਤੇ ਆ ਕੇ ਜਿਹੜੀ ਹੈ VOTING ਕਰਨੀ ਸ਼ੁਰੂ ਕਰ ਦਿੱਤੀ। ਸੋ ਇਹ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਵੋਟਾਂ ਜਿਹੜੀਆਂ 34 ਨੰਬਰ ਵਾਰਡ ਦੇ ਵਿੱਚ ਪੈ ਰਹੀਆਂ ਤੇ ਇੱਥੇ ਆਲੇ ਦੁਆਲੇ ਨਹੀਂ ਖੜਨ ਦਿੱਤਾ ਜਾਏਗਾ, ਕਿਉਂਕਿ 100 ਮੀਟਰ ਦੇ ਦਾਇਰੇ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਨਹੀਂ ਖੜਨ ਦਿੱਤਾ ਜਾ ਰਿਹਾ। ਉਸ ਕਰਕੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਇੱਥੋਂ ਭੇਜਿਆ ਜਾ ਰਿਹਾ। ਪਰ VOTING ਜਿਹੜੀ ਹੈ ਬੜੇ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਹੋ ਰਹੀ ਹੈ। ਦੋਨੋਂ ਕੈਂਡੀਡੇਟ ਜਿਹੜੇ ਇਸ ਵਕਤ ਮੌਕੇ ਤੇ ਮੌਜੂਦ ਨੇ, ਤਜਿੰਦਰ ਮਹਿਤਾ ਆਮ ਆਦਮੀ ਪਾਰਟੀ ਤੋਂ ਤੇ ਸੁਸ਼ੀਲ ਨਈਅਰ ਭਾਜਪਾ ਤੋਂ, ਉਹ ਇੱਥੇ ਮੌਕੇ ਤੇ ਮੌਜੂਦ ਨੇ। ਤੇ ਮੋਬਾਈਲ ਫੋਨ ਦੀ ਜਿਹੜੀ ਦਿੱਕਤ ਹੈ ਕਿ ਮੋਬਾਈਲ ਫੋਨ ਬਾਹਰ ਫੜਾਣੇ ਪੈ ਰਹੇ ਹੈ, ਅੰਦਰ ਮੋਬਾਈਲ ਫੋਨ ਅਲਾਊਡ ਨਹੀਂ ਹੈ। ਇਸ ਕਰਕੇ ਲੋਕਾਂ ਨੂੰ ਬੇਨਤੀ ਕਰਾਂਗੇ, ਘਰੋਂ ਜਦੋਂ ਤੁਸੀਂ ਵੋਟ ਕਰਨ ਲਈ ਆ ਰਹੇ ਹੋ ਤਾਂ ਆਪਣਾ ਮੋਬਾਈਲ ਫੋਨ ਨਾਲ ਨਾ ਲੈ ਕੇ ਆਓ, ਕਿਉਂਕਿ ਇੱਥੇ ਅੰਦਰ ਨਹੀਂ ਲਿਜਾਣ ਦਿੱਤਾ ਜਾਏਗਾ, ਜਾਂ ਫਿਰ ਆਪਣਾ ਕੋਈ ਸਾਥੀ ਨਾਲ ਲੈ ਕੇ ਆਓ ਜਿਹੜਾ ਸਾਥੀ ਤੁਹਾਡਾ ਮੋਬਾਈਲ ਫੜ ਕੇ ਖੜ੍ਹ ਜਾਵੇ। ਇਹ ਤਸਵੀਰ ਹੈ, ਲੋਕਾਂ ਦੇ ਵਿੱਚ ਉਤਸ਼ਾਹ ਦੀ ਤਸਵੀਰ ਹੈ, VOTING ਦੀ ਤਸਵੀਰ ਹੈ, ਲੋਕਤੰਤਰ ਦੇ ਸੁਚੱਜੇ ਢਾਂਚੇ ਦੀ ਤਸਵੀਰ ਹੈ, ਕਿਉਂਕਿ ਲੋਕਤੰਤਰ ਦਾ ਮੇਨ ਢਾਂਚਾ ਇਹੀ ਹੈ। ਛੋਟੀਆਂ ਵੋਟਾਂ ਕਹਿ ਲਈਏ, ਜਿਵੇਂ ਮਹੱਲੇ ਦੀਆਂ ਵੋਟਾਂ, ਵਾਰਡ ਦੀਆਂ ਵੋਟਾਂ, ਇਹਨਾਂ ਨੇ ਹੀ ਅੱਗੇ ਜਿਹੜੇ ਵਿਕਾਸ ਕਾਰਜਾਂ ਦੇ ਲਈ ਕੰਮ ਕਰਨੇ ਹੁੰਦੇ ਆ। ਸੋ ਇਹ ਤਸਵੀਰਾਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਹੈ, ਝੰਡੇ ਸਾਈਕਲਾਂ ਦੇ ਉੱਤੇ ਲਾ ਕੇ ਘੁੰਮ ਰਹੇ ਆ। ਸੋ ਵੱਖ-ਵੱਖ ਬੂਥਾਂ ਦੇ ਉੱਤੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਅਲੱਗ-ਅਲੱਗ ਬੂਥਾਂ ਦੇ ਉੱਤੇ ਬਣਿਆ ਹੋਇਆ। ਪੁਲਿਸ ਵੱਲੋਂ ਹੁਣ ਗਸ਼ਤ ਕੀਤੀ ਜਾ ਰਹੀ ਹੈ, ਜਿਹੜੇ ਪੁਲਿਸ ਦੇ ਆਫੀਸਰਸ ਨੇ ਉਹ ਅੰਦਰ ਗਏ ਹੈ। ਇਸ ਤੋਂ ਇਲਾਵਾ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਸੁਸ਼ੀਲ ਨਈਅਰ, ਉਹਨਾਂ ਨੂੰ ਕੇਂਦਰ ਵੱਲੋਂ ਤਿੰਨ ਤਿੰਨ ਜਿਹੜੇ ਹੈ CRPF ਦੇ ਜਵਾਨ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਕੀਤੇ ਗਏ ਆ। ਸੋ ਤਸਵੀਰ ਹੁਣ ਲੰਚ ਬ੍ਰੇਕਫਾਸਟ ਦਾ ਟਾਈਮ ਹੋਇਆ, ਸੋ ਬ੍ਰੇਕਫਾਸਟ ਅੰਦਰ ਜਿਹੜੇ ਏਜੰਟ ਬੈਠੇ ਆ, ਪੋਲਿੰਗ ਏਜੰਟ ਬੈਠੇ ਆ, ਉਹਨਾਂ ਲਈ ਭੇਜੇ ਜਾ ਰਹੇ ਆ। ਸੋ ਉਮੀਦਵਾਰ ਵੀ ਇੱਥੇ ਆਪਣੇ ਆਪਣੇ ਵੋਟਰ ਨੂੰ ਉਤਸ਼ਾਹਿਤ ਕਰਨ ਵਾਸਤੇ ਜਾਂ ਆਪਣੇ ਬਾਰੇ ਦੱਸਣ ਵਾਸਤੇ ਪਹੁੰਚੇ ਹੋਏ ਨੇ। Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਵਾਰਡ ਨੰਬਰ 34 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੋਟਾਂ ਜਿਹੜੀਆਂ ਉਹ ਹੋ ਰਹੀਆਂ ਨੇ। ਬੜੀ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੇ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਇੱਥੇ ਖੜੇ ਨੇ। ਤੁਸੀਂ ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਗਸ਼ਤ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਵੀ ਪੰਜਾਬ ਪੁਲਿਸ ਪਹਿਲਾਂ ਤੋਂ ਹੀ ਮੁਸਤੈਦ ਹੈ। ਸੋ ਇੱਥੇ ਜਿਹੜੇ ਡਿਊਟੀ ਤੇ ਅਫਸਰ ਨੇ ਉਹ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲੋਕ ਬੜੀ ਹੀ ਸ਼ਾਂਤੀ ਦੇ ਤਰੀਕੇ ਨਾਲ ਇੱਥੇ ਵਾਰਡ ਨੰਬਰ 34 ਦੇ ਵਿੱਚ VOTING ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਇਸ ਵਾਰਡ ਤੋਂ ਤਿੰਨ ਉਮੀਦਵਾਰ ਜਿਹੜੇ ਹੈ ਪ੍ਰਤਿਆਸ਼ੀ ਨੇ, ਤਿੰਨ ਉਮੀਦਵਾਰ, ਜਿਹਦੇ ਵਿੱਚ ਕਿ ਆਮ ਆਦਮੀ ਪਾਰਟੀ ਤੋਂ ਤਜਿੰਦਰ ਮਹਿਤਾ ਜਿਹੜੇ ਹੈਗੇ ਆ ਉਹ ਉਮੀਦਵਾਰ ਨੇ, ਉੱਥੇ ਹੀ ਭਾਜਪਾ ਤੋਂ ਸੁਸ਼ੀਲ ਨਈਅਰ ਉਮੀਦਵਾਰ ਨੇ, ਉੱਥੇ ਹੀ ਅਕਾਲੀ ਦਲ ਤੋਂ ਕੁਰੈਸ਼ੀ ਜਿਹੜੇ ਹੈ ਉਹ ਜ਼ਹੀਰ ਕੁਰੈਸ਼ੀ ਉਹ ਉਮੀਦਵਾਰ ਨੇ। ਤਸਵੀਰ ਤੁਸੀਂ ਦੇਖ ਰਹੇ ਹੋ ਪੋਲਿੰਗ ਬੂਥ ਦੀ, ਜਿੱਥੇ ਕਿ ਸ਼ਾਂਤਮਈ ਤਰੀਕੇ ਦੇ ਨਾਲ VOTING ਹੋ ਰਹੀ ਹੈ। ਲੋਕ ਇੱਥੇ ਪਹੁੰਚ ਰਹੇ ਆ, ਆਪਣੇ ਹੱਕ ਦਾ ਇਸਤੇਮਾਲ ਕਰ ਰਹੇ ਹੈ। ਲੋਕਤੰਤਰ ਦਾ ਸ਼ਿੰਗਾਰ ਹੈ ਜਿਹੜਾ ਵੋਟ ਕਰਨਾ। ਸੋ ਤੁਸੀਂ ਦੇਖੋ ਇੱਥੇ ਮੁਸ਼ਤੈਦੀ ਪੂਰੀ ਹੈ ਪੰਜਾਬ ਪੁਲਿਸ ਵੱਲੋਂ। ਮੋਬਾਈਲ ਜਿਹੜਾ ਹੈ ਕਿਸੇ ਨੂੰ ਅਲਾਉਡ ਨਹੀਂ ਕੀਤਾ ਜਾ ਰਿਹਾ, ਕਿਸੇ ਵਿਅਕਤੀ ਨੂੰ ਇੱਥੇ ਨੇੜੇ ਤੇੜੇ ਖੜ੍ਹਨ ਨਹੀਂ ਦਿੱਤਾ ਜਾ ਰਿਹਾ। ਸੋ ਇਹ ਡਿਊਟੀ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਉੱਥੇ ਹੀ ਤੁਹਾਨੂੰ ਦੱਸੀਏ ਕਿ ਵਾਰਡ ਹੈ, ਇਸ ਦੇ ਆਲੇ ਦੁਆਲੇ ਵੀ ਇੱਕ ਵਾਰ ਨਿਗਾਹ ਮਾਰ ਦਈਏ ਕਿ ਲੋਕ ਜਿਹੜੇ ਹੈ ਤੁਸੀਂ ਦੇਖ ਸਕਦੇ ਹੋ, ਵੋਟਰ ਜਿਹੜੇ ਹੈ ਇੱਥੇ ਇਕੱਠੇ ਹੋਏ ਆ। ਸੋ ਜਿਸ ਤਰ੍ਹਾਂ ਕਿ ਗੱਲ ਕੀਤੀ ਗਈ ਸੀ ਕਿ ਪੁਲਿਸ ਵੱਲੋਂ ਬੜੀ ਸਖਤਾਈ ਜਿਹੜੀ ਹੈ ਉਹ ਰੱਖੀ ਜਾਏਗੀ। ਤਸਵੀਰ ਤੁਸੀਂ ਦੇਖ ਸਕਦੇ ਹੋ, ਹਾਈ ਕੋਰਟ ਦੇ ਵਿੱਚ ਕੱਲ ਇਸ ਮਾਮਲੇ ਦੇ ਉੱਤੇ ਕਾਫੀ ਬਹਿਸ ਜਿਹੜੀ ਹੈ ਉਹ ਚੱਲੀ ਹੈ, ਕਿਉਂਕਿ ਤੁਹਾਨੂੰ ਦੱਸ ਦਈਏ ਕਿ 12 ਤਰੀਕ ਨੂੰ ਹੋਏ ਵਿਵਾਦ ਤੋਂ ਬਾਅਦ 12 ਤਰੀਕ ਨੂੰ ਜਦੋਂ ਮਾਮਲਾ ਵਧਿਆ ਸੀ, ਉਦੋਂ ਇਲਜ਼ਾਮ ਲੱਗੇ ਸੀ ਕਿ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਇਲਜ਼ਾਮ ਲਗਾਏ ਕਿ ਜਿਹੜੀਆਂ ਸਾਡੀਆਂ ਨੋਮੀਨੇਸ਼ਨ ਫਾਈਲਜ਼ ਨੇ ਉਹ ਪਾੜੀਆਂ ਗਈਆਂ ਨੇ। ਸੋ ਉਸ ਤੋਂ ਬਾਅਦ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਚਲਾ ਗਿਆ। ਤੁਹਾਨੂੰ ਦੱਸ ਦਈਏ ਕਿ ਪਟਿਆਲਾ ਦੇ ਵਿੱਚ ਕਾਫੀ ਉਮੀਦਵਾਰ ਜਿਹੜੇ ਨਿਰਵਿਘਨ ਜਿੱਤ ਚੁੱਕੇ ਸੀ, ਪਰ ਕੋਰਟ ਨੇ 7 ਵਾਰਡਾਂ ਦੇ ਜਿੱਤੇ ਹੋਏ ਉਮੀਦਵਾਰਾਂ ਤੇ ਰੋਕ ਲਗਾ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਇਹਨਾਂ ਦੇ ਉੱਤੇ ਮੁੜ ਵਿਚਾਰ ਕੀਤਾ ਜਾਏਗਾ। ਫਿਲਹਾਲ ਅੱਜ 34 ਨੰਬਰ ਵਾਰਡ ਦੇ ਵਿੱਚ ਤਿੰਨ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਵੋਟਰ ਕਰ ਰਹੇ ਨੇ। ਵੋਟਰਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਇਹ ਤਸਵੀਰ ਤੁਸੀਂ ਦੇਖੋ ਕਿ ਜਿਹੜੇ ਵੋਟਰ ਨੇ ਆਪਣੀ ਵੋਟ ਦਾ ਭੁਗਤਾਨ, ਤੁਸੀਂ ਵੋਟ ਕਰਿਆ ਜੀ ਆਪਣੀ? ਸੋ ਪਹਿਲੀ ਵਾਰੀ ਜਿਸ ਤਰ੍ਹਾਂ ਕਿ ਸਟਾਰਟਿੰਗ ਹੋਈ ਹੈ, ਸਵੇਰੇ ਸਵੇਰੇ ਵੋਟ ਕਰ ਰਹੇ ਹੋ, ਕਿਸ ਤਰ੍ਹਾਂ ਵੀ ਸਵੇਰੇ ਸਵੇਰੇ ਕੰਮ ਮੁਕੰਮਲ ਹੋ ਜਾਣਾ?
ਠੀਕ ਰਿਹਾ, ਬਹੁਤ ਵਧੀਆ ਜੀ, ਬਹੁਤ ਵਧੀਆ ਤਰੀਕੇ ਨਾਲ।
ਠੀਕ ਮਾਹੌਲ ਹੈ ਜੀ?
ਹਾਂਜੀ ਹਾਂ, ਬਿਲਕੁਲ ਮਾਹੌਲ ਵਧੀਆ ਜੀ।
ਅੰਦਰ ਵੀ ਇੰਤਜ਼ਾਮ ਠੀਕ ਹੈ?
ਹਾਂਜੀ, ਬਹੁਤ ਵਧੀਆ ਇੰਤਜ਼ਾਮ ਕਰੇ ਪਏ ਆ ਜੀ,
ਹਾਂਜੀ ਹਾਂ, ਸਭ ਵਧੀਆ ਕੀਤਾ ਜੀ,
ਹਾਂਜੀ
ਬਹੁਤ ਵਧੀਆ ਇੰਤਜ਼ਾਮ ਕਰੇ ਪਏ ਆ ਜੀ ਸਾਰੇ।
ਕੋਈ ਦਿੱਕਤ ਨਹੀਂ ਹੈ, ਕੋਈ ਪ੍ਰੋਬਲਮ ਨਹੀਂ ਹੈ ਜੀ।
ਆਰਾਮ ਤੇ ਸਾਰਾ ਕੰਮ ਹੋ ਰਿਹਾ, ਵੋਟ ਵਗੈਰਾ ਆਰਾਮ ਤੇ ਪੈ ਰਹੀ ਹੈ, ਲਾਈਨਾਂ ਮਾ ਮਤਲਬ ਪ੍ਰਸ਼ਾਸਨ ਪੂਰਾ ਧਿਆਨ ਰੱਖ ਰਿਹਾ।
ਜੀ, ਹਾਂ ਜੀ ਬਿਲਕੁਲ, ਪ੍ਰਸ਼ਾਸਨ ਕਹਿੰਦੇ ਪੂਰਾ ਧਿਆਨ ਰੱਖ ਰਿਹਾ। ਤਸਵੀਰ ਦੇਖੋ ਕਿ ਪੁਲਿਸ ਵੱਲੋਂ ਪੂਰੀ ਮੁਸ਼ਤੈਦੀ ਇੱਥੇ ਵਰਤੀ ਜਾ ਰਹੀ ਹੈ। ਹਜੇ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਜ ਸਵੇਰੇ 7 ਵਜੇ ਤੋਂ ਹੀ ਇਸ ਬੂਥ ਦੇ ਉੱਤੇ ਰੌਣਕ ਲੱਗ ਗਈ ਸੀ, ਕਿਉਂਕਿ ਸਵੇਰੇ ਤੋਂ ਹੀ ਲੋਕ ਆਣੇ ਸ਼ੁਰੂ ਹੋ ਗਏ ਸੀ। ਵੋਟਰ ਆਪਣੀ ਵੋਟ ਦਾ ਇਸਤੇਮਾਲ ਕਰਨ ਲਈ ਇੱਥੇ ਪਹੁੰਚਣ ਲੱਗ ਗਏ ਸੀ। ਚਾਹੇ ਅੱਜ ਠੰਡ ਵੀ ਸੀ, ਧੁੰਦ ਵੀ ਸੀ, ਪਰ ਵੋਟਰ ਜਾਗਰੂਕ ਨਜ਼ਰ ਆਇਆ, ਉਸਨੇ ਸਿੱਧੇ ਤੌਰ ਤੇ ਆ ਕੇ ਜਿਹੜੀ ਹੈ VOTING ਕਰਨੀ ਸ਼ੁਰੂ ਕਰ ਦਿੱਤੀ। ਸੋ ਇਹ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਵੋਟਾਂ ਜਿਹੜੀਆਂ 34 ਨੰਬਰ ਵਾਰਡ ਦੇ ਵਿੱਚ ਪੈ ਰਹੀਆਂ ਤੇ ਇੱਥੇ ਆਲੇ ਦੁਆਲੇ ਨਹੀਂ ਖੜਨ ਦਿੱਤਾ ਜਾਏਗਾ, ਕਿਉਂਕਿ 100 ਮੀਟਰ ਦੇ ਦਾਇਰੇ ਦੇ ਵਿੱਚ ਕਿਸੇ ਵੀ ਵਿਅਕਤੀ ਨੂੰ ਨਹੀਂ ਖੜਨ ਦਿੱਤਾ ਜਾ ਰਿਹਾ। ਉਸ ਕਰਕੇ ਪੁਲਿਸ ਮੁਲਾਜ਼ਮਾਂ ਵੱਲੋਂ ਜਿਹੜਾ ਹੈ ਇੱਥੋਂ ਭੇਜਿਆ ਜਾ ਰਿਹਾ। ਪਰ VOTING ਜਿਹੜੀ ਹੈ ਬੜੇ ਵਧੀਆ ਤਰੀਕੇ ਨਾਲ, ਸ਼ਾਂਤਮਈ ਤਰੀਕੇ ਨਾਲ ਹੋ ਰਹੀ ਹੈ। ਦੋਨੋਂ ਕੈਂਡੀਡੇਟ ਜਿਹੜੇ ਇਸ ਵਕਤ ਮੌਕੇ ਤੇ ਮੌਜੂਦ ਨੇ, ਤਜਿੰਦਰ ਮਹਿਤਾ ਆਮ ਆਦਮੀ ਪਾਰਟੀ ਤੋਂ ਤੇ ਸੁਸ਼ੀਲ ਨਈਅਰ ਭਾਜਪਾ ਤੋਂ, ਉਹ ਇੱਥੇ ਮੌਕੇ ਤੇ ਮੌਜੂਦ ਨੇ। ਤੇ ਮੋਬਾਈਲ ਫੋਨ ਦੀ ਜਿਹੜੀ ਦਿੱਕਤ ਹੈ ਕਿ ਮੋਬਾਈਲ ਫੋਨ ਬਾਹਰ ਫੜਾਣੇ ਪੈ ਰਹੇ ਹੈ, ਅੰਦਰ ਮੋਬਾਈਲ ਫੋਨ ਅਲਾਊਡ ਨਹੀਂ ਹੈ। ਇਸ ਕਰਕੇ ਲੋਕਾਂ ਨੂੰ ਬੇਨਤੀ ਕਰਾਂਗੇ, ਘਰੋਂ ਜਦੋਂ ਤੁਸੀਂ ਵੋਟ ਕਰਨ ਲਈ ਆ ਰਹੇ ਹੋ ਤਾਂ ਆਪਣਾ ਮੋਬਾਈਲ ਫੋਨ ਨਾਲ ਨਾ ਲੈ ਕੇ ਆਓ, ਕਿਉਂਕਿ ਇੱਥੇ ਅੰਦਰ ਨਹੀਂ ਲਿਜਾਣ ਦਿੱਤਾ ਜਾਏਗਾ, ਜਾਂ ਫਿਰ ਆਪਣਾ ਕੋਈ ਸਾਥੀ ਨਾਲ ਲੈ ਕੇ ਆਓ ਜਿਹੜਾ ਸਾਥੀ ਤੁਹਾਡਾ ਮੋਬਾਈਲ ਫੜ ਕੇ ਖੜ੍ਹ ਜਾਵੇ। ਇਹ ਤਸਵੀਰ ਹੈ, ਲੋਕਾਂ ਦੇ ਵਿੱਚ ਉਤਸ਼ਾਹ ਦੀ ਤਸਵੀਰ ਹੈ, VOTING ਦੀ ਤਸਵੀਰ ਹੈ, ਲੋਕਤੰਤਰ ਦੇ ਸੁਚੱਜੇ ਢਾਂਚੇ ਦੀ ਤਸਵੀਰ ਹੈ, ਕਿਉਂਕਿ ਲੋਕਤੰਤਰ ਦਾ ਮੇਨ ਢਾਂਚਾ ਇਹੀ ਹੈ। ਛੋਟੀਆਂ ਵੋਟਾਂ ਕਹਿ ਲਈਏ, ਜਿਵੇਂ ਮਹੱਲੇ ਦੀਆਂ ਵੋਟਾਂ, ਵਾਰਡ ਦੀਆਂ ਵੋਟਾਂ, ਇਹਨਾਂ ਨੇ ਹੀ ਅੱਗੇ ਜਿਹੜੇ ਵਿਕਾਸ ਕਾਰਜਾਂ ਦੇ ਲਈ ਕੰਮ ਕਰਨੇ ਹੁੰਦੇ ਆ। ਸੋ ਇਹ ਤਸਵੀਰਾਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਵੀ ਉਤਸ਼ਾਹ ਹੈ, ਝੰਡੇ ਸਾਈਕਲਾਂ ਦੇ ਉੱਤੇ ਲਾ ਕੇ ਘੁੰਮ ਰਹੇ ਆ। ਸੋ ਵੱਖ-ਵੱਖ ਬੂਥਾਂ ਦੇ ਉੱਤੇ ਤੁਹਾਨੂੰ ਅਸੀਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਜਿਹੜਾ ਹੈ ਅਲੱਗ-ਅਲੱਗ ਬੂਥਾਂ ਦੇ ਉੱਤੇ ਬਣਿਆ ਹੋਇਆ। ਪੁਲਿਸ ਵੱਲੋਂ ਹੁਣ ਗਸ਼ਤ ਕੀਤੀ ਜਾ ਰਹੀ ਹੈ, ਜਿਹੜੇ ਪੁਲਿਸ ਦੇ ਆਫੀਸਰਸ ਨੇ ਉਹ ਅੰਦਰ ਗਏ ਹੈ। ਇਸ ਤੋਂ ਇਲਾਵਾ ਭਾਜਪਾ ਦੇ ਜਿਹੜੇ ਉਮੀਦਵਾਰ ਹੈ ਸੁਸ਼ੀਲ ਨਈਅਰ, ਉਹਨਾਂ ਨੂੰ ਕੇਂਦਰ ਵੱਲੋਂ ਤਿੰਨ ਤਿੰਨ ਜਿਹੜੇ ਹੈ CRPF ਦੇ ਜਵਾਨ ਉਹਨਾਂ ਦੀ ਸਿਕਿਉਰਿਟੀ ਦੇ ਵਿੱਚ ਤਾਇਨਾਤ ਕੀਤੇ ਗਏ ਆ। ਸੋ ਤਸਵੀਰ ਹੁਣ ਲੰਚ ਬ੍ਰੇਕਫਾਸਟ ਦਾ ਟਾਈਮ ਹੋਇਆ, ਸੋ ਬ੍ਰੇਕਫਾਸਟ ਅੰਦਰ ਜਿਹੜੇ ਏਜੰਟ ਬੈਠੇ ਆ, ਪੋਲਿੰਗ ਏਜੰਟ ਬੈਠੇ ਆ, ਉਹਨਾਂ ਲਈ ਭੇਜੇ ਜਾ ਰਹੇ ਆ। ਸੋ ਉਮੀਦਵਾਰ ਵੀ ਇੱਥੇ ਆਪਣੇ ਆਪਣੇ ਵੋਟਰ ਨੂੰ ਉਤਸ਼ਾਹਿਤ ਕਰਨ ਵਾਸਤੇ ਜਾਂ ਆਪਣੇ ਬਾਰੇ ਦੱਸਣ ਵਾਸਤੇ ਪਹੁੰਚੇ ਹੋਏ ਨੇ। Sky News Punjab ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਇਸ ਵਕਤ ਵਾਰਡ ਨੰਬਰ 34 ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਵੋਟਾਂ ਜਿਹੜੀਆਂ ਉਹ ਹੋ ਰਹੀਆਂ ਨੇ। ਬੜੀ ਹੀ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਇੱਥੇ ਚੋਣਾਂ ਦੀ ਪ੍ਰਕਿਰਿਆ ਜਿਹੜੀ ਹੈ ਚੱਲ ਰਹੀ ਹੈ। ਵੱਖ-ਵੱਖ ਪਾਰਟੀਆਂ ਦੇ ਵੱਖ-ਵੱਖ ਉਮੀਦਵਾਰ ਇੱਥੇ ਖੜੇ ਨੇ, ਤੁਸੀਂ ਦੇਖ ਸਕਦੇ।